ਬਰਸਾਤ ਦੇ ਮੌਸਮ ਕਰਕੇ ਧੂਰੀ ਸ਼ਹਿਰ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਦੇ ਲਈ ਸੀਵਰੇਜ ਦਾ ਮਾੜਾ ਹਾਲ ਹੈ। ਸੋ ਬਾਰਿਸ਼ ਦੇ ਵਿੱਚ ਗੰਦਾ ਪਾਣੀ ਇਲਾਕੇ ਦੇ ਵਿੱਚ ਖੜ ਜਾਂਦਾ ਹੈ, ਜਿਸ ਦੇ ਕਰਕੇ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤਰ੍ਹਾਂ ਦਾ ਤਾਜ਼ਾ ਮਾਮਲਾ ਅੱਜ ਉਸ ਸਮੇਂ ਵੇਖਣ ਨੂੰ ਮਿਲਿਆ ਜਦੋਂ ਵਾਰਡ ਨੰਬਰ ਵੀਹ ਦੇ ਕੌਂਸਲਰ ਨੇ ਮੁਹੱਲਾ ਨਿਵਾਸੀਆਂ ਦੇ ਨਾਲ ਸੀਵਰੇਜ ਬੋਰਡ ਦੇ ਦਫ਼ਤਰ ਦੇ ਅੱਗੇ ਸੀਵਰੇਜ ਦੇ ਮਾੜੇ ਪ੍ਰਬੰਧਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਸੀਵਰੇਜ ਦੇ ਮਾੜੇ ਪ੍ਰਬੰਧਾਂ ਨੂੰ ਲੈ ਕੇ ਸੀਵਰੇਜ ਦਫ਼ਤਰ ਵਿਖੇ ਐਪਲੀਕੇਸ਼ਨ ਵੀ ਦਿੱਤੀਆਂ ਜਾ ਰਹੀਆਂ ਹਨ, ਪਰ ਇਸ ਦੇ ਵੱਲ ਕਿਸੇ ਦਾ ਕੋਈ ਖਾਸ ਧਿਆਨ ਨਹੀਂ ਹੈ, ਜਿਸ ਕਾਰਨ ਅੱਜ ਸਾਨੂੰ ਮਜਬੂਰਨ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਅਗਰ ਸੀਵਰੇਜ ਦੇ ਮਾੜੇ ਪ੍ਰਬੰਧਾਂ ਨੂੰ ਠੀਕ ਨਾ ਕੀਤਾ ਗਿਆ ਤਾਂ ਅਗਲਾ ਸੰਘਰਸ਼ ਹੋਰ ਤਿੱਖਾ ਹੋਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ।
ਇਹੀ ਆ ਵੀ ਪਾਣੀ ਖੜ ਰਿਹਾ ਬਹੁਤ ਜ਼ਿਆਦਾ, ਹੁਣ ਇਸ ਟਾਈਮ ਬਦਬੂ ਫੈਲ ਰਹੀ ਹੈ। ਇੱਕ ਮਹੀਨਾ ਹੋ ਗਿਆ ਜੀ ਲਗਾਤਾਰ ਪਾਣੀ ਖੜਦੇ ਨੂੰ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਸੁਣ ਨਹੀਂ ਰਿਹਾ ਜੀ ਸਾਡੀ। ਬਸ ਸਾਡਾ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ ਜੀ। ਕਰਦੇ ਆ ਜੀ ਉਹਨੂੰ, ਮਤਲਬ ਪਾਣੀ ਮਤਲਬ ਉਹਦਾ ਉਹ ਹੋ ਜਾ ਵੀ ਮਤਲਬ ਆਵੇ ਨਾ ਉੱਥੇ। ਬਾਕੀ ਨਾਲੀਆਂ ਨੇ ਜਿਹੜੀਆਂ ਅੰਡਰਗਰਾਉਂਡ ਹੋਣੀਆਂ ਚਾਹੀਦੀਆਂ ਸਾਡੀਆਂ, ਸੀਵਰੇਜ ਪੈਣਾ ਚਾਹੀਦਾ ਉੱਥੇ, ਸੀਵਰੇਜ ਨਹੀਂ ਹੈਗਾ।
ਅਗਲਾ ਕੀ ਹੋਏਗਾ ਤੁਹਾਡਾ?
ਸੰਘਰਸ਼ ਅਗਲਾ ਤਾਂ ਫਿਰ ਦੇਖੋ ਜੀ ਗੱਲ ਹੋ ਰਿਹਾ, ਅਸੀਂ ਤਾਂ ਸੜਕ ਜਾਮ ਕਰਾਂਗੇ ਜੀ ਫਿਰ। ਹੁਣ ਇਹੀ ਹੱਲ ਹੈ ਸਾਡੇ ਕੋਲ, ਹੋਰ ਕੋਈ ਹੱਲ ਨਹੀਂ ਸਾਡੇ ਕੋਲ।
ਇੰਦਰ ਸਿੰਘ ਹੈ ਜੀ, ਮੈਂ ਵਾਰਡ ਨੰਬਰ ਵੀਹ ਤੋਂ ਐਮ ਸੀ ਹਾਂ ਜੀ। ਮਾਮਲਾ ਇਹ ਹੈ ਜੀ, ਉੱਥੇ ਇੱਕ ਮਹੀਨੇ ਤੋਂ ਲਗਾਤਾਰ ਪਾਣੀ ਖੜ ਰਿਹਾ ਜੀ, ਗੰਦਾ ਪਾਣੀ ਆ ਨਾਲੀਆਂ ਦਾ, ਤੇ ਉਹਦਾ ਕੋਈ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਕੋਈ ਹੱਲ ਨਹੀਂ ਹੋ ਰਿਹਾ। ਮੈਂ ਲਗਾਤਾਰ ਹੀ ਕੰਪਲੇਂਟ ਕਰ ਰਿਹਾ, ਮੇਰੀ ਰਿਟਨ 'ਚ ਕੰਪਲੇਂਟ ਨਹੀਂ, ਐਸ ਡੀ ਓ ਸਾਹਿਬ ਨੂੰ ਤੇ ਐਕਸ਼ਨ ਸਾਹਿਬ ਨੂੰ ਵੀ ਮੈਂ ਕੰਪਲੇਂਟ ਦਿੱਤੀਆਂ ਹੋਈਆਂ ਨੇ, ਪਰ ਉਹਦਾ ਕੋਈ ਹੱਲ ਨਹੀਂ ਹੋ ਰਿਹਾ। ਇਹ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕਰਿਆ ਜਾਵੇ ਜੀ, ਨਾ ਉੱਥੇ ਬਿਮਾਰੀਆਂ ਦਾ ਕਾਰਨ ਬਣ ਰਿਹਾ ਉਹ ਗੰਦਾ ਪਾਣੀ ਜੀ। ਸੰਘਰਸ਼ ਇਹ ਹੈ, ਜੇ ਇਹਦਾ ਕੋਈ ਹੱਲ ਨਾ ਕੀਤਾ ਜਾਏ ਦੋ ਦਿਨਾਂ ਦੇ ਵਿੱਚ ਵਿੱਚ, ਨਹੀਂ ਅਸੀਂ ਕੋਈ ਵੱਡਾ ਸੰਘਰਸ਼ ਕਰਾਂਗੇ। ਸਾਰਾ ਮਹੱਲਾ ਇਕੱਠਾ ਹੋ ਕੇ ਅਸੀਂ ਬਾਈਪਾਸ, ਕੱਕੜਾਲ ਬਾਈਪਾਸ ਤੇ ਜੀ ਤਾਂ ਪੱਕੇ ਤੌਰ ਤੇ ਧਰਨੇ ਤੇ ਬੈਠਾਂਗੇ।